ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਬਹੁਤ ਮਹੱਤਵਪੂਰਨ ਗੱਲ ਤੁਹਾਨੂੰ ਪੰਜਾਬ ਬਾਰੇ ਮੈਂ ਦੱਸਣ ਲੱਗਿਆ ਤੇ ਇਹ ਗੱਲ ਸੁਣ ਕੇ ਤੁਹਾਨੂੰ ਮਾਣ ਹੋਊਗਾ ਵੀ ਅਸੀਂ ਪੰਜਾਬੀ ਆ, ਪੰਜਾਬ ਦੇ ਵਿੱਚ ਰਹਿੰਦੇ ਆ। ਐਡੀ ਮਹੱਤਵਪੂਰਨ ਗੱਲ ਹੈ ਤੇ ਗੱਲ ਸੁਣਨ ਤੋਂ ਪਹਿਲਾਂ ਮੇਰੀ ਇਹ ਗਾਰੰਟੀ ਹੈ ਵੀ ਤੁਸੀਂ ਜ਼ਰੂਰ ਆਪਦੇ ਆਪ ਤੇ ਮਾਣ ਮਹਿਸੂਸ ਕਰੋਗੇ। ਗੱਲ ਕੀ ਹੈ, ਗੱਲ ਸੁਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਹੁਤ ਹੀ ਮਹੱਤਵਪੂਰਨ ਗੱਲ ਹੈ, ਖਾਸ ਕਰਕੇ ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ। ਮੇਰੇ ਇੱਕ ਮਿੱਤਰ ਨੇ ਗੱਲ ਕਹੀ, ਆਪਾਂ ਨੂੰ ਪਤਾ ਹੀ ਆ ਵੀ ਜੋ ਹੜ੍ਹਾਂ ਦੀ ਮਾਰ ਪਈ ਆ ਪੰਜਾਬ ਦੇ ਵਿੱਚ, ਬਹੁਤ ਜਾਣੇ ਨੁਕਸਾਨ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ ਨੁਕਸਾਨ ਹੋ ਗਿਆ ਤੇ ਲੋਕਾਂ ਨੂੰ ਉਮੀਦ ਨਹੀਂ ਸੀਗੇ ਵੀ ਆਹ ਕੁਛ ਹੋ ਜਾਣਾ। ਘਰ ਢਹਿ ਗਏ, ਫਸਲਾਂ ਬਰਬਾਦ ਹੋ ਗਈਆਂ, ਪਸ਼ੂ ਰੁੜ ਗਏ, ਮੈਂ ਨਾ ਕੁਛ ਹੜ੍ਹਾਂ ਨੇ ਛੱਡਿਆ ਹੀ ਨਹੀਂਗਾ। ਤੇ ਮਿੱਤਰ ਨੇ ਮੇਰੇ ਨੇ ਗੱਲ ਦੱਸੀ, ਕਹਿੰਦਾ ਵੀ ਅਸੀਂ ਕਿਸ਼ਤੀਆਂ ਰਾਹੀਂ ਹੜ੍ਹ ਜਿਹੜੇ ਪ੍ਰਭਾਵਿਤ ਇਲਾਕੇ ਆ ਉਹਨਾਂ ਦੇ ਵਿੱਚ ਰਾਸ਼ਨ ਵੰਡ ਰਹੇ ਸੀਗੇ ਤੇ ਰਾਸ਼ਨ ਵੰਡਦਿਆਂ ਸਾਰ ਨਾ ਸਾਨੂੰ ਇੱਕ ਘਰ ਦੇ ਨਿਗਾਹ ਪਈ। ਇਕੱਲਾ ਜਿਹਾ ਘਰ ਸੀਗਾ, ਢਾਣੀ ਢਾਣੀ ਟਾਈਪ ਸੀ, ਹਟਵਾਂ ਘਰ ਸੀ ਦੂਜੇ ਘਰਾਂ ਨਾਲੋਂ। ਤੇ ਉੱਥੇ ਜਦੋਂ ਅਸੀਂ ਗਏ, ਉਹ ਘਰ ਦੇ ਵਿੱਚ ਦਸ ਦਸ ਫੁੱਟ ਪਾਣੀ ਵੜਿਆ ਪਿਆ ਸੀ ਤੇ ਛੱਤ ਦੇ ਉੱਤੇ ਕੁਛ ਦੀ ਜਿਹੜੇ ਜੀ ਸੀ ਘਰ ਦੇ ਸਾਨੂੰ ਦਿਖਾਈ ਦਿੱਤੇ। ਜਦੋਂ ਅਸੀਂ ਜਾ ਕੇ ਦੇਖਿਆ ਤੇ ਘਰ ਦੇ ਵਿੱਚ ਇੱਕ ਬਜ਼ੁਰਗ ਮਾਂ ਪਿਓ, ਇੱਕ ਉਹਨਾਂ ਦੀ ਨੂੰਹ ਤੇ ਦੋ ਬੱਚੇ ਸੀ ਛੋਟੇ ਛੋਟੇ, ਤੇ ਸ਼ਾਇਦ ਉਹਨਾਂ ਦਾ ਜਿਹੜਾ ਬੇਟਾ ਸੀ ਵਿਦੇਸ਼ ਗਿਆ ਹੋਣਾ ਰੋਜੀ ਰੋਟੀ ਕਮਾਉਣ ਵਾਸਤੇ। ਘਰ ਦੇ ਹਾਲਾਤ ਬਹੁਤ ਤਰਸਯੋਗ ਸੀ, ਜੋ ਹਾਲਾਤਾਂ ਨੂੰ ਦੇਖਦੇ ਹੋਏ ਲੱਗਦਾ ਸੀ ਵੀ ਰੋਜੀ ਰੋਟੀ ਵਿਚਾਰਿਆਂ ਦੀ ਮਸਾਂ ਹੀ ਚੱਲਦੀ ਆ। ਤੇ ਜਦੋਂ ਅਸੀਂ ਜਾ ਕੇ ਉਹਨਾਂ ਨੂੰ ਕਹਿੰਦਾ ਰਾਸ਼ਨ ਦਿੱਤਾ ਤੇ ਉਹ ਬਜ਼ੁਰਗ ਮਾਤਾ ਕਹਿੰਦੀ ਪੁੱਛਣ ਲੱਗ ਗਈ ਵੀ ਕਾਕਾ ਤੁਸੀਂ ਕਿੱਥੋਂ ਆਏ ਆ, ਹਨਾ? ਤੇ ਕਹਿੰਦਾ ਵੀ ਮੈਂ ਦੱਸਿਆ ਵੀ ਮੈਂ ਤਾਂ ਫਲਾਨੇ ਪਿੰਡੋਂ ਆ। ਤੇ ਜਦੋਂ ਮੈਂ ਇਹ ਗੱਲ ਕਹੀ ਸੀ ਤੇ ਉਹ ਜਿਹੜੀ ਬਜ਼ੁਰਗ ਮਾਤਾ ਬੋਲੀ, ਆਖੇ ਤੂੰ ਫਲਾਨਿਆਂ ਦੇ ਤਾਂ ਨਹੀਂ ਵਿਆਹਿਆ ਹੈਗਾ? ਤੇ ਉਹ ਕਹਿੰਦੇ ਵੀ ਉਹ ਮਿੱਤਰ ਕਹਿੰਦਾ ਵੀ ਹਾਂ ਮੈਂ ਉਹਨਾਂ ਦੇ ਵਿਆਹਿਆ। ਤੇ ਮਾਤਾ ਵਿਚਾਰੀ ਛੱਤ ਤੇ ਪੇਟੀ ਪਈ ਸੀਗੀ ਤੇ ਮੈਂ ਸੋਚਿਆ ਵੀ ਪਤਾ ਨਹੀਂ ਮਾਤਾ ਹਨਾ ਕੀ ਕਰਨ ਗਈ ਆ। ਉਹਨੇ ਪੇਟੀ ਪੇਟੀ ਖੋਲ੍ਹੀ ਤੇ ਉੱਥੋਂ ਕੁਛ ਖੇਸ ਕੱਪੜੇ ਤੇ ਇੱਕ ਉੱਤੇ ਸੌ ਰੁਪਈਆ ਰੱਖ ਕੇ ਲੈ ਆਈ, ਕਹਿੰਦੀ ਕਾਕਾ ਆ ਲੈ। ਤੇ ਕਹਿੰਦਾ ਮੈਂ ਪੁੱਛਿਆ ਵੀ ਮਾਤਾ ਇਹ ਕੀ ਕਰੀ ਜਾਂਦੇ? ਕਹਿੰਦੀ ਵੀ ਤੂੰ ਸਾਡੇ ਪਿੰਡ ਦਾ, ਸਾਡੇ ਰਿਸ਼ਤੇਦਾਰਾਂ ਦਾ ਜਵਾਈ ਭਾਈ ਆ ਤੇ ਤੂੰ ਪਹਿਲੀ ਵਾਰੀ ਸਾਡੇ ਘਰੇ ਆਇਆ ਤੇ ਅਸੀਂ ਤੈਨੂੰ ਜਿਹੜਾ ਹੈਗਾ ਖਾਲੀ ਹੱਥ ਕਿਵੇਂ ਜਾਣ ਦਈਏ। ਵੀ ਕਹਿਣ ਦਾ ਮਤਲਬ ਵੀ ਇੰਨੀ ਕਰੋਪੀ ਹੋ ਗਈ, ਇੰਨਾ ਕੁਛ ਪੰਜਾਬ ਦੇ ਲੋਕ ਝੇਲ ਰਹੇ ਆ ਤੇ ਪਰ ਜਿਹੜੀ ਰਿਸ਼ਤਿਆਂ ਦੇ ਪ੍ਰਤੀ ਉਹਨਾਂ ਦਾ ਜਿਹੜਾ ਮਾਣ ਸਤਿਕਾਰ, ਰਿਸ਼ਤਿਆਂ ਦਾ ਮਾਣ ਸਤਿਕਾਰ ਕਰਨਾ ਨਹੀਂ ਭੁੱਲੇਗੇ। ਤੇ ਯਾਰ ਆਪਾਂ ਨੂੰ ਮਾਣ ਹੋਣਾ ਚਾਹੀਦਾ ਵੀ ਆਪਾਂ ਪੰਜਾਬ 'ਚ ਜੰਮੇ ਜਾਏ ਆ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਆਪਾਂ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਆ। ਸਮਝ ਨਹੀਂ ਆਉਂਦੀ, ਕਹਿੰਦਾ ਵੀ ਇੰਨੀ ਹਿੰਮਤ ਲੋਕਾਂ ਦੇ ਵਿੱਚ, ਇੰਨਾ ਹੌਸਲਾ ਆਉਂਦਾ ਕਿੱਥੋਂ ਆ।
ਵੀ ਇੰਨਾ ਕੁਝ ਹੋਣ ਦੇ ਬਾਵਜੂਦ ਨਾ, ਇੱਕ ਹੋਰ ਮੈਂ ਵੀਡੀਓ ਚੱਲ ਰਹੀ ਸੀ, ਘੁੰਮਦੀ ਸੀਗੀ ਸੋਸ਼ਲ ਮੀਡੀਆ ਤੇ ਦੇਖੀ, ਬਜ਼ੁਰਗ ਨੂੰ ਕੁਝ ਬੰਦੇ ਖਾਣਾ ਦੇਣ ਜਾਂਦੇ ਆ ਤੇ ਉਹ ਮਗਰ ਚਾਹ ਬਣਾ ਕੇ ਲੈ ਆਇਆ ਹਨਾ, ਵੀ ਆਹ ਚੱਕੋ ਚਾਹ ਪੀਓ ਤੁਸੀਂ। ਤੇ ਮੈਂ ਕਹਿੰਦਾ ਵੀ ਇੰਨੀ ਦਰਿਆ ਦਿਲੀ ਤੇ ਇੰਨਾ ਹੌਸਲਾ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਚੜ੍ਹਦੀ ਕਲਾ 'ਚ ਆ। ਚੜ੍ਹਦੀ ਕਲਾ ਆਉਂਦੀ ਕਿੱਥੋਂ ਆ ਪਤਾ ਨਹੀਂ, ਗੁਰੂਆਂ ਪੀਰਾਂ ਦੀ ਪੰਜਾਬ ਤੇ ਮਿਹਰ ਹੀ ਇੰਨੀ ਆ ਕਿ ਜਿਹੜੇ ਵੀ ਪੰਜਾਬ ਵਾਸੀ ਆ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਆ। ਤੇ ਕੁਛ ਜਿਹੜੇ ਵਿਦਵਾਨ ਆ ਹਨਾ, ਉਹ ਜਿਹੜੇ ਪੰਜਾਬ ਨੂੰ ਭੰਡਦੇ ਰਹਿੰਦੇ ਆ, ਪੰਜਾਬ ਤਾਂ ਜੀ ਲੁੱਟਿਆ ਗਿਆ, ਪੰਜਾਬ ਤਾਂ ਜੀ ਮਾਰਿਆ ਗਿਆ, ਪੰਜਾਬ 'ਚ ਐਂ ਹੋ ਗਿਆ ਜੀ, ਪੰਜਾਬ 'ਚ ਉਹ ਹੋ ਗਿਆ। ਉਹਨਾਂ ਨੂੰ ਹੁਣ ਦੱਸਣ ਵਾਲਾ ਵੀ ਹੁਣ ਦੇਖੋ ਤੁਸੀਂ ਆ ਕੇ ਆਹ ਕੁਛ ਹੋਣ ਦੇ ਬਜਾ ਬਾਵਜੂਦ ਵੀ ਜਿਹੜੇ ਲੋਕ ਆ ਚੜ੍ਹਦੀ ਕਲਾ ਦੇ ਵਿੱਚ ਆ। ਤੇ ਮੈਂ ਕਹਿੰਦਾ ਵੀ ਮੇਰਾ ਦਿਲੋਂ ਸਲੂਟ ਆ ਉਹਨਾਂ ਬੰਦਿਆਂ ਨੂੰ, ਉਹਨਾਂ ਆਰਗੇਨਾਈਜੇਸ਼ਨ ਨੂੰ, ਫਿਲਮੀ ਸਿਤਾਰਿਆਂ ਨੂੰ, ਜਿਹੜੇ ਹੜ੍ਹਾਂ ਨੂੰ ਦੇਖਦੇ ਹੋਏ ਜਿਹੜੇ ਪੀੜਤ ਲੋਕ ਆ ਉਹਨਾਂ ਦੇ ਹੱਕ ਵਿੱਚ ਆਏ ਆ। ਕਿਸੇ ਨੇ ਕੋਈ ਡੋਨੇਸ਼ਨ ਦੇ ਰਿਹਾ, ਕੋਈ ਕੋਈ ਡੋਨੇਸ਼ਨ ਦੇ ਰਿਹਾ। ਪਿੰਡਾਂ ਚੋਂ ਲੋਕ ਟਰਾਲੀਆਂ ਭਰ ਭਰ ਕੇ ਰਸਤ, ਰਾਸ਼ਨ, ਪਸ਼ੂਆਂ ਵਾਸਤੇ ਚਾਰਾ ਇਕੱਠਾ ਕਰਕੇ ਲੈ ਲੈ ਕੇ ਜਾ ਰਹੇ, ਆਪਦੀ ਜ਼ਿੰਦਗੀ ਨੂੰ ਜੋਖਮ 'ਚ ਪਾ ਕੇ ਕੋਈ ਕਿਸ਼ਤੀਆਂ ਦੀ ਸੇਵਾ ਕਰੀ ਜਾਂਦਾ, ਕੋਈ ਤਰਪਾਲਾਂ ਦੀ। ਮੈਂ ਕਹਿੰਦਾ ਵੀ ਮੇਰਾ ਦੋਨੇ ਹੱਥ ਜੋੜ ਕੇ ਉਹਨਾਂ ਨੂੰ ਨਮਸਕਾਰ ਆ ਬੰਦਿਆਂ ਨੂੰ, ਉਹਨਾਂ ਅੱਗੇ ਸਿਰ ਝੁਕਦਾ ਜਿਹੜੇ ਬੰਦੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਵੀ ਛੇਤੀ ਜਿਹੜਾ ਇਹ ਔਖੇ ਵੇਲੇ ਚੋਂ ਪੰਜਾਬ ਨੂੰ ਕੱਢੋ, ਪੰਜਾਬ ਦੇ ਲੋਕਾਂ ਦੇ ਚਿਹਰਿਆਂ ਤੇ ਫਿਰ ਖੁਸ਼ਹਾਲੀ ਹੋਵੇ, ਫਿਰ ਉਹ ਤਰੱਕੀਆਂ ਕਰਨ। ਤੇ ਇਹ ਵੀਡੀਓ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਪੰਜਾਬੀ ਆ, ਤੁਹਾਨੂੰ ਪੰਜਾਬੀ ਹੋਣ ਤੇ ਮਾਣ ਆ, ਉਹਨਾਂ ਬੰਦਿਆਂ ਤੱਕ ਜ਼ਰੂਰ ਪਹੁੰਚਾਇਓ ਜੇ ਜਿਹੜੇ ਪੰਜਾਬ ਨੂੰ ਨਿੰਦਦੇ ਰਹਿੰਦੇ ਆ, ਮਾੜਾ ਕਹਿੰਦੇ ਆ, ਭੰਡਦੇ ਰਹਿੰਦੇ ਆ। ਸਤਿ ਸ਼੍ਰੀ ਅਕਾਲ।